ਸਤਿ ਸ਼੍ਰੀ ਅਕਾਲ, Australia ਨਿਊਜ਼ ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਖਬਰਾਂ ਤੇ। ਨਿਊ ਸਾਊਥ ਵੇਲਜ਼ ਵਿੱਚ ਟਰਾਂਸਪੋਰਟ ਮੁਲਾਜ਼ਮ ਯੂਨੀਅਨ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਜਾਰੀ, ਲੱਖਾਂ ਮੁਸਾਫਰ ਹੋ ਰਹੇ ਖੱਜਲ ਖੁਆਰ। ਪ੍ਰੀਮੀਅਰ ਕ੍ਰਿਸ ਮਿੰਜ਼ ਨੇ ਕਿਹਾ, ਯੂਨੀਅਨ ਬਲੈਕਮੇਲਿੰਗ ਤੇ ਉਤਰੀ। ਵਿਰੋਧੀ ਧਿਰ ਦੇ ਆਗੂ ਪੀਟਰ ਡਟਨ ਨੇ ਰਿਜ਼ਰਵ ਬੈਂਕ Australia ਅੱਗੇ ਰੱਖੀ ਵੱਡੀ ਮੰਗ, ਕਿਹਾ ਵਿਆਜ ਦਰਾਂ ਵਿੱਚ ਕਟੌਤੀ ਕਰੇ ਰਿਜ਼ਰਵ ਬੈਂਕ। ਕੈਨੇਡਾ ਦੇ ਰਾਹ ਤੁਰਿਆ Australia, ਘਰ ਖਰੀਦਣ ਨੂੰ ਲੈ ਕੇ ਸਖਤ ਨਿਯਮ ਲਾਗੂ ਕਰਨ ਦੀ ਤਿਆਰੀ, ਭਾਰਤੀਆਂ ਨੂੰ ਹੋਵੇਗੀ ਸਭ ਤੋਂ ਵੱਧ ਮੁਸ਼ਕਲ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਟਰਾਂਸਪੋਰਟ ਵਿਭਾਗ ਦੇ ਮੁਲਾਜ਼ਮਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਜਾਰੀ ਹੈ। ਇਸ ਕਾਰਨ ਨਿਊ ਸਾਊਥ ਵੇਲਜ਼ ਵਿੱਚ ਟਰਾਂਸਪੋਰਟ ਪ੍ਰਣਾਲੀ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋਈ ਹੈ। ਸਿਡਨੀ ਵਿੱਚ ਵੱਡੀ ਗਿਣਤੀ ਮੁਸਾਫਰਾਂ ਤੇ ਸੈਲਾਨੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਸੜਕਾਂ ਤੇ ਆਪਣੀਆਂ ਕਾਰਾਂ ਲੈ ਕੇ ਨਿਕਲਣ ਲਈ ਮਜਬੂਰ ਹੋਏ ਨੇ। ਸੂਬੇ ਦੇ ਪ੍ਰੀਮੀਅਰ ਕ੍ਰਿਸ ਮਿੰਜ਼ ਨੇ ਰੇਲ ਯੂਨੀਅਨ ਦੇ ਇਸ ਕਦਮ ਨੂੰ ਬਲੈਕਮੇਲਿੰਗ ਦੱਸਿਆ ਹੈ ਤੇ ਇਸ ਦੀ ਸਖਤ ਨਿੰਦਾ ਕੀਤੀ ਹੈ। ਸਿਡਨੀ ਵਿੱਚ ਟਰਾਂਸਪੋਰਟ ਵਿਭਾਗ ਦੇ ਮੁਲਾਜ਼ਮਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਜਾਰੀ ਹੈ, ਜਿਸ ਕਾਰਨ ਆਮ ਲੋਕਾਂ ਅਤੇ ਸੈਲਾਨੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਟਰਾਂਸਪੋਰਟ ਵਿਭਾਗ ਦੇ ਸੈਂਕੜੇ ਰੇਲ ਡਰਾਈਵਰ ਅਤੇ ਗਾਰਡ ਸੂਬਾ ਸਰਕਾਰ ਦੀ ਅਪੀਲ ਤੇ ਵੀ ਕੰਮ ਤੇ ਨਹੀਂ ਪਰਤੇ, ਜਿਸ ਤੋਂ ਬਾਅਦ ਨਿਊ ਸਾਊਥ ਵੇਲਜ਼ ਦੇ ਪ੍ਰੀਮੀਅਰ ਕ੍ਰਿਸ ਮਿੰਜ਼ ਨੇ ਰੇਲ ਯੂਨੀਅਨ ਦੇ ਇਸ ਕਦਮ ਨੂੰ ਬਲੈਕਮੇਲਿੰਗ ਦੱਸਿਆ ਤੇ ਇਸ ਦੀ ਸਖਤ ਨਿੰਦਾ ਕੀਤੀ। New South Wales Department of Transport ਦਾ ਕਹਿਣਾ ਹੈ ਕਿ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ, ਟ੍ਰੇਨਾਂ ਵਿੱਚ ਦੇਰੀ ਪਹਿਲਾਂ ਨਾਲੋਂ ਘੱਟ ਹੋਈ ਹੈ ਤੇ ਹੁਣ ਤੱਕ ਤਿੰਨ ਸੌ ਪੈਂਤੀ ਸੇਵਾਵਾਂ ਰੱਦ ਹੋਣ ਦੇ ਬਾਵਜੂਦ ਨੈਟਵਰਕ ਨੂੰ ਸਮੇਂ ਤੇ ਚਲਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਉਧਰ ਨਿਊ ਸਾਊਥ ਵੇਲਜ਼ ਟਰਾਂਸਪੋਰਟ ਨੇ ਅੱਜ ਕਈ ਲਾਈਨਾਂ ਲਈ ਅਲਰਟ ਜਾਰੀ ਕੀਤਾ। ਲੋਕਾਂ ਨੂੰ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਅਤੇ ਪੂਰੇ ਨੈਟਵਰਕ ਤੇ ਰੇਲ ਯਾਤਰਾਵਾਂ ਲਈ ਵਾਧੂ ਸਮਾਂ ਲਈ ਤਿਆਰ ਰਹਿਣ ਦੀ ਅਪੀਲ ਕੀਤੀ। ਸਰਕਾਰੀ ਸੰਸਥਾ ਨੇ ਕਿਹਾ ਕਿ ਉਦਯੋਗਿਕ ਕਾਰਵਾਈ ਕਾਰਨ ਟ੍ਰੇਨਾਂ ਵਿੱਚ ਲੰਬੀ ਦੇਰੀ ਜਾਂ ਟ੍ਰੇਨਾਂ ਦੇ ਰੱਦ ਹੋਣ ਦਾ ਡਰ ਬਣਿਆ ਰਹੇਗਾ। ਚੇਤਾਵਨੀ ਵਿੱਚ ਕਿਹਾ ਗਿਆ ਕਿ ਮਾਪਿਆਂ ਨੂੰ ਸਕੂਲੀ ਉਮਰ ਦੇ ਬੱਚਿਆਂ ਲਈ ਵੈਕਲਪਿਕ ਆਵਾਜਾਈ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਜੋ ਆਮ ਤੌਰ ਤੇ ਰੇਲ ਗੱਡੀਆਂ ਦਾ ਸਹਾਰਾ ਲੈਂਦੇ ਨੇ। ਮਾਪੇ ਜਨਤਕ ਆਵਾਜਾਈ ਦੇ ਵਿਕਲਪਕ ਸਾਧਨਾਂ ਦੀ ਵਰਤੋਂ ਕਰਨ ਤੇ ਵਿਚਾਰ ਕਰਨ ਅਤੇ ਆਮ ਲੋਕ ਆਵਾਜਾਈ ਐਪਸ ਤੋਂ ਨਵੀਨਤਮ ਅਪਡੇਟ ਦੀ ਜਾਂਚ ਕਰਕੇ ਹੀ ਅੱਗੇ ਦੀ ਯੋਜਨਾ ਬਣਾਉਣ। ਨਿਊ ਸਾਊਥ ਵੇਲਜ਼ ਦੇ ਟਰਾਂਸਪੋਰਟ ਵਿਭਾਗ ਅਨੁਸਾਰ ਹੁਣ ਤੱਕ ਇੱਕ ਸੌ ਸਤਾਨਵੇਂ ਕਰਮਚਾਰੀ ਸਵੇਰੇ ਪੰਜ ਵਜੇ ਦੀ ਸ਼ਿਫਟ ਲਈ ਕੰਮ ਤੇ ਨਹੀਂ ਪਹੁੰਚੇ। Transport for New South Wales ਨੇ ਦੱਸਿਆ ਕਿ ਇੱਕ ਹਜ਼ਾਰ ਪੰਜ ਸੌ ਪੱਚੀ ਰੇਲ ਡਰਾਈਵਰ ਅਤੇ ਗਾਰਡ ਸ਼ੁੱਕਰਵਾਰ ਤੋਂ ਐਤਵਾਰ ਤੱਕ ਕੰਮ ਤੇ ਨਹੀਂ ਆਏ। ਨਤੀਜੇ ਵਜੋਂ ਤਿੰਨ ਹਜ਼ਾਰ ਨੌ ਸੌ ਪੈਂਤੀ ਸੇਵਾਵਾਂ ਰੱਦ ਕਰਨੀਆਂ ਪਈਆਂ ਜਾਂ ਉਹਨਾਂ ਵਿੱਚ ਦੇਰੀ ਹੋਈ। ਸੋਮਵਾਰ ਨੂੰ ਮੀਡੀਆ ਨਾਲ ਗੱਲ ਕਰਦਿਆਂ ਸੂਬੇ ਦੇ ਪ੍ਰੀਮੀਅਰ ਕ੍ਰਿਸ ਮਿੰਜ਼ ਨੇ ਰੇਲ, ਟਰਾਮ ਅਤੇ ਬੱਸ ਯੂਨੀਅਨ ਦੀ ਹੜਤਾਲ ਦੇ ਫੈਸਲੇ ਨੂੰ ਮੂਰਖਤਾ ਦੱਸਿਆ। ਉਹਨਾਂ ਇਸ ਦੀ ਨਿੰਦਾ ਕੀਤੀ। ਮਿੰਜ਼ ਨੇ ਕਿਹਾ ਕਿ ਰੁਕਾਵਟਾਂ ਸਪਸ਼ਟ ਤੌਰ ਤੇ ਮਹੱਤਵਪੂਰਨ ਨੇ, ਪਰ ਇਸ ਦਾ ਵੱਡਾ ਪ੍ਰਭਾਵ ਹੈ, ਪਰ ਸਰਕਾਰ ਯੂਨੀਅਨ ਦੀ ਬਲੈਕਮੇਲਿੰਗ ਅੱਗੇ ਝੁਕ ਨਹੀਂ ਸਕਦੀ। ਮਿੰਜ਼ ਨੇ ਕਿਹਾ ਕਿ ਜੇਕਰ ਸਰਕਾਰ ਯੂਨੀਅਨ ਦੀਆਂ ਮੰਗਾਂ ਵੱਲ ਝੁਕਦੀ ਹੈ ਤਾਂ ਇਹ ਭਵਿੱਖ ਵਿੱਚ ਹੋਰ ਉਦਯੋਗਿਕ ਕਾਰਵਾਈਆਂ ਭਾਵ ਹੜਤਾਲਾਂ ਦੀ ਅਗਵਾਈ ਕਰੇਗੀ। ਉਨ੍ਹਾਂ ਕਿਹਾ ਕਿ ਇਹ ਮਾਮਲਾ ਬੁੱਧਵਾਰ ਨੂੰ ਮੁੜ ਤੋਂ ਫੇਅਰ ਵਰਕ ਕਮਿਸ਼ਨ ਕੋਲ ਵਾਪਸ ਜਾਵੇਗਾ। ਮਿੰਜ਼ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਕਮਿਸ਼ਨ ਇਸ ਮੌਕੇ ਤੇ ਦਖਲ ਦੇਵੇਗਾ ਅਤੇ ਇਸ ਮਜ਼ਾਕ ਨੂੰ ਖਤਮ ਕਰੇਗਾ, ਪਰ ਸਾਡੇ ਕੋਲ ਇੱਕ ਯੋਜਨਾ ਬੀ ਅਤੇ ਇੱਕ ਯੋਜਨਾ ਸੀ ਹੋਵੇਗੀ।
ਅੱਜ ਸਵੇਰ ਦੀ ਚੇਤਾਵਨੀ ਉਦੋਂ ਆਈ ਜਦੋਂ ਫੇਅਰ ਵਰਕ ਕਮਿਸ਼ਨ ਨੇ ਬੀਤੇ ਰੋਜ਼ ਯੂਨੀਅਨ ਦੀ ਉਦਯੋਗਿਕ ਕਾਰਵਾਈ ਦੇ ਹੱਕ ਵਿੱਚ ਫੈਸਲਾ ਸੁਣਾਇਆ ਸੀ। ਇਹ ਫੈਸਲਾ ਰੇਲ, ਟਰਾਮ ਅਤੇ ਬੱਸ ਯੂਨੀਅਨ ਅਤੇ ਰਾਜ ਸਰਕਾਰ ਦੇ ਵਿਚਕਾਰ ਇੱਕ ਮਹੀਨੇ ਦੇ ਲੰਮੇ ਸਮੇਂ ਤੋਂ ਚੱਲ ਰਹੇ ਅੜਿੱਕੇ ਤੋਂ ਬਾਅਦ ਆਇਆ ਹੈ, ਜੋ ਪਿਛਲੇ ਹਫ਼ਤੇ ਹਫੜਾ ਦਫੜੀ ਵਿੱਚ ਆਇਆ ਸੀ। ਇੱਕ ਨਵੇਂ ਐਂਟਰਪ੍ਰਾਈਜ਼ ਸਮਝੌਤੇ ਤੇ ਗੱਲਬਾਤ ਵੀਰਵਾਰ ਰਾਤ ਨੂੰ ਆਖਰੀ ਸਮੇਂ ਵਿੱਚ ਟੁੱਟ ਗਈ ਸੀ। ਦੋਹਾਂ ਧਿਰਾਂ ਨੇ ਚਾਰ ਹਜ਼ਾਰ ਪੰਜ ਸੌ ਡਾਲਰ ਸਾਈਨ ਔਨ ਬੋਨਸ ਨਾਲ ਸੰਬੰਧਿਤ ਇੱਕ ਧਾਰਾ ਨੂੰ ਲੈ ਕੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ, ਜਿਸ ਬਾਰੇ ਸਰਕਾਰ ਦਾ ਦਾਅਵਾ ਹੈ ਕਿ ਇਹ ਇੱਕ ਵਾਰ ਸੀ। ਯੂਨੀਅਨ ਨੇ ਕਿਹਾ ਕਿ ਇਸ ਬਾਰੇ ਪਿਛਲੀ ਸਰਕਾਰ ਦੌਰਾਨ ਚਰਚਾ ਹੋਈ ਸੀ, ਜਿਸ ਤੋਂ ਬਾਅਦ ਇਸ ਨੂੰ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਸੀ। ਵਿਰੋਧੀ ਧਿਰ ਦੇ ਆਗੂ ਪੀਟਰ ਡਟਨ ਨੇ ਰਿਜ਼ਰਵ ਬੈਂਕ ਆਸਟ੍ਰੇਲੀਆ ਅੱਗੇ ਵੱਡੀ ਮੰਗ ਰੱਖੀ ਹੈ। ਡਟਨ ਨੇ ਵਿਆਜ ਦਰਾਂ ਵਿੱਚ ਕਟੌਤੀ ਦੀ ਮੰਗ ਕੀਤੀ ਹੈ ਤਾਂ ਜੋ ਆਮ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਉਨ੍ਹਾਂ ਕਿਹਾ ਕਿ ਆਸਟ੍ਰੇਲੀਅਨ ਘਰਾਂ ਦੇ ਮਾਲਕਾਂ ਨੂੰ ਚਾਰ ਸਾਲਾਂ ਵਿੱਚ ਪਹਿਲੀ ਵਾਰ ਕੋਈ ਰਾਹਤ ਮਿਲਣੀ ਚਾਹੀਦੀ ਹੈ, ਜਿਹੜੇ ਲੰਮੇ ਸਮੇਂ ਤੋਂ ਇਸ ਦੀ ਉਡੀਕ ਕਰ ਰਹੇ ਨੇ। ਆਸਟ੍ਰੇਲੀਆ ਵਿੱਚ ਵਿਰੋਧੀ ਧਿਰ ਦੇ ਆਗੂ ਪੀਟਰ ਡਟਨ ਨੇ ਰਿਜ਼ਰਵ ਬੈਂਕ ਆਸਟ੍ਰੇਲੀਆ ਅੱਗੇ ਵੱਡੀ ਮੰਗ ਰੱਖੀ ਹੈ। ਡਟਨ ਨੇ ਵਿਆਜ ਦਰਾਂ ਵਿੱਚ ਕਟੌਤੀ ਦੀ ਮੰਗ ਕੀਤੀ ਹੈ ਤਾਂ ਜੋ ਆਮ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਡਟਨ ਨੇ ਰਿਜ਼ਰਵ ਬੈਂਕ ਨੂੰ ਪੱਚੀ ਆਧਾਰ ਅੰਕਾਂ ਦੀ ਕਟੌਤੀ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਆਸਟ੍ਰੇਲੀਆ ਨੂੰ ਇਸ ਸਮੇਂ ਬੇਲ ਆਊਟ ਦੀ ਜ਼ਰੂਰਤ ਹੈ। ਲਿਬਰਲ ਆਗੂ ਅਤੇ ਕਈ ਲੇਬਰ ਐਮਪੀਜ਼, ਜਿਸ ਵਿੱਚ ਸੈਮ ਰਾਏ ਵੀ ਸ਼ਾਮਲ ਨੇ, ਨੇ ਆਰਬੀਏ ਨੂੰ ਅਪੀਲ ਕਰਨ ਦਾ ਅਸਧਾਰਨ ਕਦਮ ਚੁੱਕਿਆ ਹੈ, ਜੋ ਉਹਨਾਂ ਭਵਿੱਖਬਾਣੀਆਂ ਦੇ ਵਿਚਕਾਰ ਹੈ ਕਿ ਆਸਟ੍ਰੇਲੀਆਈ ਘਰਾਂ ਦੇ ਮਾਲਕ ਚਾਰ ਸਾਲਾਂ ਵਿੱਚ ਆਪਣੀ ਪਹਿਲੀ ਕਟੌਤੀ ਪ੍ਰਾਪਤ ਕਰਨ ਲਈ ਤਿਆਰ ਨੇ। ਡਟਨ ਨੇ ਕਿਹਾ ਕਿ ਮੈਨੂੰ ਸੱਚਮੁੱਚ ਉਮੀਦ ਹੈ ਕਿ ਆਸਟ੍ਰੇਲੀਆਈ ਲੋਕਾਂ ਲਈ ਪੱਚੀ ਪੁਆਇੰਟ ਦੀ ਕਟੌਤੀ ਕੁਝ ਰਾਹਤ ਲੈ ਕੇ ਆਵੇਗੀ, ਕਿਉਂਕਿ ਪ੍ਰਧਾਨ ਮੰਤਰੀ albanese ਦੇ ਅਧੀਨ ਬਾਰਾਂ ਵਾਰ ਵਿਆਜ ਦਰਾਂ ਵਿੱਚ ਤਬਦੀਲੀ ਕੀਤੀ ਗਈ ਹੈ, ਪਰ ਹੁਣ ਪਰਿਵਾਰਾਂ ਨੂੰ ਰਾਹਤ ਦੀ ਜ਼ਰੂਰਤ ਹੈ। ਡਟਨ ਅੱਜ ਇਕੱਲੇ ਆਗੂ ਨਹੀਂ ਹਨ ਜੋ ਅਜਿਹੀ ਮੰਗ ਕਰ ਰਹੇ ਨੇ। ਲੇਬਰ ਸੰਸਦ ਮੈਂਬਰਾਂ ਨੇ ਵੀ ਆਰਬੀਏ ਤੋਂ ਇਹੀ ਮੰਗ ਕੀਤੀ ਹੈ। ਦਰਅਸਲ ਸਿਆਸੀ ਆਗੂ ਮੰਨ ਰਹੇ ਨੇ ਕਿ ਪ੍ਰਧਾਨ ਮੰਤਰੀ ਅਪ੍ਰੈਲ ਜਾਂ ਮਈ ਵਿੱਚ ਚੋਣ ਦਾ ਐਲਾਨ ਕਰ ਸਕਦੇ ਨੇ। ਅਜਿਹੇ ਵਿੱਚ ਬਹੁਤ ਸਾਰੇ ਲੇਬਰ ਸੰਸਦ ਮੈਂਬਰ ਸਿਰਫ ਗਿਰਵੀਨਾਮਾ ਰਾਹਤ ਤੋਂ ਇਲਾਵਾ ਹੋਰ ਕਾਰਨਾਂ ਕਰਕੇ ਵਿਆਜ ਦਰਾਂ ਵਿੱਚ ਕਟੌਤੀ ਦੀ ਮੰਗ ਕਰ ਰਹੇ ਨੇ। ਵਿਕਟੋਰੀਆ ਦੇ ਲੇਬਰ ਐਮਪੀ ਸੈਮ ਰਾਏ ਨੇ ਕਿਹਾ ਕਿ ਮੇਰੇ ਭਾਈਚਾਰੇ ਵੱਲੋਂ ਵੀ ਕਟੌਤੀ ਦੀ ਮੰਗ ਕੀਤੀ ਜਾ ਰਹੀ ਹੈ। ਲਿਬਰਲ ਐਮਪੀ ਐਜ਼ੀ ਬੈਲ ਨੇ ਕਿਹਾ ਕਿ ਹਰ ਕੋਈ ਵਿਆਜ ਦਰਾਂ ਵਿੱਚ ਕਟੌਤੀ ਚਾਹੁੰਦਾ ਹੈ, ਪਰ ਉਹ ਚਿੰਤਤ ਹੈ ਕਿ ਔਸਤ ਆਸਟ੍ਰੇਲੀਆਈ ਲੋਕਾਂ ਲਈ ਪ੍ਰਤੀ ਮਹੀਨਾ ਸੌ ਡਾਲਰ ਦੀ ਮਾਮੂਲੀ ਕਟੌਤੀ ਵੀ ਪ੍ਰਭਾਵਸ਼ਾਲੀ ਨਹੀਂ ਹੋਵੇਗੀ। ਜੇਕਰ ਰਿਜ਼ਰਵ ਬੈਂਕ ਇਸ ਫੈਸਲੇ ਤੇ ਪਹੁੰਚਦਾ ਹੈ, ਜੋ ਮੈਨੂੰ ਸੱਚਮੁੱਚ ਆਸ ਹੈ ਕਿ ਉਹ ਆਸਟ੍ਰੇਲੀਅਨ ਪਰਿਵਾਰਾਂ ਦੇ ਹਿੱਤਾਂ ਵਿੱਚ ਕਰਦਾ ਹੈ, ਤਾਂ ਇਸ ਨਾਲ ਪੰਜਾਹ ਹਜ਼ਾਰ ਡਾਲਰ ਦੇ ਮੁਆਵਜ਼ੇ ਵਿੱਚ ਕੋਈ ਬਹੁਤਾ ਵੱਡਾ ਫਰਕ ਨਹੀਂ ਆਵੇਗਾ, ਜੋ ਸੱਤ ਲੱਖ ਪੰਜਾਹ ਹਜ਼ਾਰ ਡਾਲਰ ਮਾਰਗੇਜ ਰੱਖਣ ਵਾਲੇ ਨੂੰ ਮਿਲੇਗਾ। ਸਾਨੂੰ ਫਾਲਤੂ ਖਰਚਿਆਂ ਤੇ ਲਗਾਮ ਲਗਾਉਣ ਦੀ ਬੇਹੱਦ ਜ਼ਰੂਰਤ ਹੈ। America ਤੋਂ ਬਾਅਦ ਹੁਣ ਆਸਟ੍ਰੇਲੀਆ ਸਰਕਾਰ ਵੀ ਸਖਤ ਨਿਯਮ ਲਾਗੂ ਕਰਨ ਜਾ ਰਹੀ ਹੈ। ਇਸ ਦਾ ਅਸਰ ਸਭ ਤੋਂ ਵੱਧ ਭਾਰਤੀਆਂ ਤੇ ਪਵੇਗਾ। ਦਰਅਸਲ ਆਸਟ੍ਰੇਲੀਆ ਦੀ albanese ਸਰਕਾਰ ਦੇ ਨਵੇਂ ਨਿਯਮ ਅਨੁਸਾਰ ਕੋਈ ਵੀ ਵਿਦੇਸ਼ੀ ਨਾਗਰਿਕ ਹੁਣ ਆਸਟ੍ਰੇਲੀਆ ਵਿੱਚ ਮਕਾਨ ਨਹੀਂ ਖਰੀਦ ਸਕੇਗਾ। ਇਹ ਨਿਯਮ ਛੇਤੀ ਹੀ ਲਾਗੂ ਹੋਣ ਜਾ ਰਹੇ ਨੇ। ਪਹਿਲਾਂ ਇਸ ਨੂੰ ਦੋ ਸਾਲ ਲਈ ਲਾਗੂ ਕੀਤਾ ਜਾਵੇਗਾ, ਇਸ ਤੋਂ ਬਾਅਦ ਸਮੀਖਿਆ ਕਰਕੇ ਇਸ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਇਸ ਨਵੇਂ ਨਿਯਮ ਦੀ ਪੁਸ਼ਟੀ ਆਸਟ੍ਰੇਲੀਆ ਦੇ ਹਾਊਸਿੰਗ ਮੰਤਰੀ ਕਲੇਅਰ ਓਨੀਲ ਨੇ ਕੀਤੀ ਹੈ। ਇਸ ਨਵੇਂ ਨਿਯਮ ਨਾਲ ਭਾਰਤੀ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦੇ ਨੇ।
ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀਆਂ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। America ਤੋਂ ਬਾਅਦ ਹੁਣ ਆਸਟ੍ਰੇਲੀਆ ਵੀ ਇੱਕ ਅਜਿਹਾ ਨਿਯਮ ਲਾਗੂ ਕਰਨ ਜਾ ਰਿਹਾ ਹੈ, ਜਿਸ ਦਾ ਸਭ ਤੋਂ ਵੱਧ ਪ੍ਰਭਾਵ ਭਾਰਤੀਆਂ ਤੇ ਪਵੇਗਾ। ਦਰਅਸਲ ਆਸਟ੍ਰੇਲੀਆ ਸਰਕਾਰ ਇੱਕ ਸਖਤ ਕਾਨੂੰਨ ਲਾਗੂ ਕਰਨ ਜਾ ਰਹੀ ਹੈ, ਜਿਸ ਅਨੁਸਾਰ ਕੋਈ ਵੀ ਵਿਦੇਸ਼ੀ ਨਾਗਰਿਕ ਅਗਲੇ ਦੋ ਸਾਲਾਂ ਲਈ ਆਸਟ੍ਰੇਲੀਆ ਵਿੱਚ ਸਥਾਪਿਤ ਘਰ ਨਹੀਂ ਖਰੀਦ ਸਕੇਗਾ। ਇਸ ਯੋਜਨਾ ਨੂੰ ਛੇਤੀ ਹੀ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਫੈਡਰਲ ਸਰਕਾਰ ਦਾ ਇਹ ਕਦਮ ਘਰਾਂ ਦੀਆਂ ਵਧਦੀਆਂ ਕੀਮਤਾਂ ਨਾਲ ਨਜਿੱਠਣ ਲਈ ਪ੍ਰਧਾਨ ਮੰਤਰੀ ਐਂਥਨੀ albanese ਦੀ ਅਗਵਾਈ ਵਾਲੀ ਸਰਕਾਰ ਦੇ ਚੋਣ ਪ੍ਰਚਾਰ ਦਾ ਹਿੱਸਾ ਹੈ। ਇਸ ਕਦਮ ਨਾਲ ਵੱਡੀ ਗਿਣਤੀ ਵਿੱਚ ਭਾਰਤੀਆਂ ਦੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਜੋ ਆਪਣੀ ਉੱਚ ਸਿੱਖਿਆ ਲਈ ਆਸਟ੍ਰੇਲੀਆ ਜਾਂਦੇ ਨੇ ਅਤੇ ਬਾਅਦ ਵਿੱਚ ਉੱਥੇ ਹੀ ਵਸ ਜਾਂਦੇ ਨੇ। ਇਸ ਨਵੇਂ ਨਿਯਮ ਦੀ ਪੁਸ਼ਟੀ ਆਸਟ੍ਰੇਲੀਆ ਦੇ ਹਾਊਸਿੰਗ ਮੰਤਰੀ ਕਲੇਅਰ ਓਨੀਲ ਨੇ ਵੀ ਕੀਤੀ ਹੈ। ਉਹਨਾਂ ਐਲਾਨ ਕੀਤਾ ਕਿ ਕੋਈ ਵੀ ਵਿਦੇਸ਼ੀ ਨਿਵੇਸ਼ਕ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਕੱਤੀ ਮਾਰਚ ਦੋ ਹਜ਼ਾਰ ਸਤਾਈ ਤੱਕ ਇੱਥੇ ਸਥਾਪਿਤ ਜਾਇਦਾਦ ਨਹੀਂ ਖਰੀਦ ਸਕਦਾ। ਇਸ ਤੇ ਪਾਬੰਦੀ ਲਗਾਈ ਜਾ ਰਹੀ ਹੈ। ਮੰਤਰੀ ਕਲੇਅਰ ਓਨੀਲ ਨੇ ਅੱਗੇ ਕਿਹਾ ਕਿ ਨਿਰਧਾਰਿਤ ਸਮਾਂ ਸੀਮਾ ਤੋਂ ਬਾਅਦ ਇਸ ਦੀ ਸਮੀਖਿਆ ਕੀਤੀ ਜਾਵੇਗੀ। ਇਸ ਤੋਂ ਬਾਅਦ ਇਹ ਫੈਸਲਾ ਲਿਆ ਜਾਵੇਗਾ ਕਿ ਇਸ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਹੈ ਜਾਂ ਨਹੀਂ। ਉਨ੍ਹਾਂ ਕਿਹਾ ਕਿ ਟੈਕਸ ਦਫ਼ਤਰ ਨੂੰ ਪਾਬੰਦੀ ਲਾਗੂ ਕਰਨ ਵਿੱਚ ਮਦਦ ਲਈ ਵਾਧੂ ਫੰਡ ਦਿੱਤੇ ਜਾਣਗੇ। ਮਤਲਬ ਸਾਫ਼ ਹੈ ਕਿ ਹੁਣ ਆਸਟ੍ਰੇਲੀਆ ਵਿੱਚ ਕੋਈ ਵੀ ਵਿਦੇਸ਼ੀ ਨਾਗਰਿਕ ਉੱਥੇ ਰਹਿਣ ਲਈ ਆਪਣਾ ਘਰ ਖਰੀਦਣ ਦਾ ਸੁਪਨਾ ਪੂਰਾ ਨਹੀਂ ਕਰ ਸਕੇਗਾ। ਦੱਸ ਦਈਏ ਕਿ ਅਜਿਹੇ ਹੀ ਨਿਯਮ ਕੈਨੇਡਾ ਵਿੱਚ ਵੀ ਲਾਗੂ ਹਨ। ਉੱਥੇ ਪਹਿਲਾਂ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਵਿਦੇਸ਼ੀਆਂ ਦੇ ਮਕਾਨ ਖਰੀਦਣ ਤੇ ਪਾਬੰਦੀ ਲਗਾਈ ਗਈ ਸੀ, ਜਿਸ ਨੂੰ ਹੁਣ ਵਧਾ ਕੇ ਇੱਕ ਜਨਵਰੀ ਦੋ ਹਜ਼ਾਰ ਸਤਾਈ ਤੱਕ ਲਾਗੂ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਆਸਟ੍ਰੇਲੀਆ ਵਿੱਚ ਘਰਾਂ ਦੀ ਪਹਿਲਾਂ ਹੀ ਕਮੀ ਹੈ। ਇਸੇ ਦੇ ਚੱਲਦਿਆਂ ਇੱਥੇ ਘਰ ਖਰੀਦਣਾ ਕਾਫੀ ਮਹਿੰਗਾ ਹੈ। ਆਸਟ੍ਰੇਲੀਆ ਭਾਰਤੀ ਲੋਕਾਂ ਲਈ ਇੱਕ ਪਸੰਦੀਦਾ ਵਿਕਲਪ ਰਿਹਾ ਹੈ। ਪਿਛਲੇ ਕੁਝ ਸਾਲਾਂ ਵਿੱਚ ਆਸਟ੍ਰੇਲੀਆ ਵਿੱਚ ਭਾਰਤੀਆਂ ਦੀ ਆਬਾਦੀ ਸਭ ਤੋਂ ਤੇਜ਼ ਦਰ ਨਾਲ ਵਧ ਰਹੀ ਹੈ। ਵੱਡੀ ਗਿਣਤੀ ਇੱਥੇ ਵਿਦਿਆਰਥੀ ਵੱਖ-ਵੱਖ ਕੋਰਸਾਂ ਲਈ ਆਉਂਦੇ ਨੇ। ਇਹਨਾਂ ਵਿੱਚੋਂ ਕਈਆਂ ਨੇ ਤਾਂ ਇੱਥੇ ਹੀ ਵਸਣ ਦਾ ਫੈਸਲਾ ਕੀਤਾ ਹੈ। ਇੱਕ ਅੰਦਾਜ਼ੇ ਅਨੁਸਾਰ ਇਸ ਵੇਲੇ ਆਸਟ੍ਰੇਲੀਆ ਵਿੱਚ ਸੱਤ ਲੱਖ ਤੋਂ ਵੱਧ ਭਾਰਤੀ ਰਹਿੰਦੇ ਨੇ। ਆਸਟ੍ਰੇਲੀਆ ਵਿੱਚ ਇਸ ਸਾਲ ਦੇ ਅੰਤ ਵਿੱਚ ਚੋਣਾਂ ਹੋਣ ਵਾਲੀਆਂ ਨੇ। ਅਜਿਹੀ ਸਥਿਤੀ ਵਿੱਚ ਜਾਇਦਾਦ ਅਤੇ ਫਲੈਟਾਂ ਦੀਆਂ ਵਧਦੀਆਂ ਕੀਮਤਾਂ ਦਾ ਮੁੱਦਾ ਗਰਮਾ ਸਕਦਾ ਹੈ। ਹਾਲ ਹੀ ਦੇ ਸਾਲਾਂ ਵਿੱਚ ਮਕਾਨਾਂ ਅਤੇ ਹੋਰ ਇਮਾਰਤਾਂ ਦੇ ਕਿਰਾਏ ਵੀ ਵਧੇ ਨੇ। ਆਪ ਦੇ ਪੰਜਾਬ ਵਾਈਸ ਪ੍ਰੈਜ਼ੀਡੈਂਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਸਟ੍ਰੇਲੀਆ ਦੌਰੇ ਤੇ ਨੇ। ਮੈਲਟਨ ਤੋਂ ਸੰਸਦ ਮੈਂਬਰ ਸਟੀਵ ਮੈਗੀ ਨਾਲ ਕੀਤੀ ਮੁਲਾਕਾਤ ਨੂੰ ਕਲਸੀ ਨੇ ਯਾਦਗਾਰੀ ਦੱਸਿਆ। ਉਹਨਾਂ ਐਮਪੀ ਮੈਗੀ ਨਾਲ ਪੰਜਾਬੀ ਵਿਰਸੇ ਦੀ ਸਾਂਝ ਪਾਈ। ਕਲਸੀ ਨੇ ਪਾਰਟੀ ਦੇ ਐਨਆਰਆਈ ਵਿੰਗ ਦੇ ਆਗੂਆਂ ਨਾਲ ਵੀ ਮੀਟਿੰਗ ਕੀਤੀ। ਆਮ ਆਦਮੀ ਪਾਰਟੀ ਦੇ ਪੰਜਾਬ ਸੂਬਾ ਵਾਈਸ ਪ੍ਰੈਜ਼ੀਡੈਂਟ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਇਹਨੇ ਦਿਨੀ ਆਸਟ੍ਰੇਲੀਆ ਦੌਰੇ ਤੇ ਨੇ। ਕਲਸੀ ਨੇ ਆਸਟ੍ਰੇਲੀਆ ਦੇ ਸੰਸਦ ਮੈਂਬਰਾਂ ਨਾਲ ਮੁਲਾਕਾਤ ਕੀਤੀ। ਕਲਸੀ ਨੇ ਮੈਲਟਨ ਤੋਂ ਸੰਸਦ ਮੈਂਬਰ ਸਟੀਵ ਮੈਗੀ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਇਸ ਦੌਰਾਨ ਐਮਪੀ ਮੈਗੀ ਨੇ ਆਸਟ੍ਰੇਲੀਆ ਦੀ ਸੰਸਦੀ ਗਵਰਨੈਂਸ ਬਾਰੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ।
ਸ਼ੈਰੀ ਕਲਸੀ ਨੇ ਮੈਲਟਨ ਤੋਂ ਸੰਸਦ ਮੈਂਬਰ ਸਟੀਵ ਮੈਗੀ ਨੂੰ ਪੰਜਾਬ ਦੇ ਮਹਾਨ ਪਿਛੋਕੜ ਬਾਰੇ ਜਾਣਕਾਰੀ ਦਿੱਤੀ। ਪੰਜਾਬ ਦੀਆਂ ਰਹੁ ਰੀਤਾਂ ਤੇ ਪੰਜਾਬ ਦੇ ਖਾਣੇ ਤੇ ਪਹਿਰਾਵੇ ਬਾਰੇ ਵੀ ਸਾਂਝ ਪਾਈ। ਇਸ ਦੌਰਾਨ ਸ਼ੈਰੀ ਕਲਸੀ ਨੂੰ ਵਿਕਟੋਰੀਆ ਦੀ ਪਾਰਲੀਮੈਂਟ ਦਾ ਦੌਰਾ ਕਰਵਾਇਆ ਗਿਆ। ਇਸ ਤੋਂ ਪਹਿਲਾਂ ਸ਼ੈਰੀ ਕਲਸੀ ਦਾ ਮੈਲਬੌਰਨ ਤੇ P A C member N R I wing Aam Aadmi party Sandeep Singh Sandy ਤੇ ਹੋਰ ਅਹੁਦੇਦਾਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਕਲਸੀ ਨੇ ਐਨ ਆਰ ਆਈ ਵਿੰਗ ਨਾਲ ਮੀਟਿੰਗ ਕੀਤੀ। ਕਲਸੀ ਨੇ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਜਾਰੀ ਸੁਧਾਰਾਂ ਬਾਰੇ ਚਰਚਾ ਕੀਤੀ। ਕਲਸੀ ਨੇ ਕਿਹਾ ਕਿ ਅੱਜ ਪੰਜਾਬ ਵਿੱਚ ਵੱਡਾ ਫਰਕ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਵਿੱਚ ਭ੍ਰਸ਼ਟਾਚਾਰ ਤੇ ਨਕੇਲ ਕੱਸ ਦਿੱਤੀ ਗਈ ਹੈ। ਕੋਈ ਵੀ ਅਫਸਰ ਪੈਸਾ ਲੈਣ ਤੋਂ ਡਰ ਰਿਹਾ ਹੈ। ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ, ਉਸ ਦੀ ਵਿਦੇਸ਼ਾਂ ਤੱਕ ਚਰਚਾ ਹੋ ਰਹੀ ਹੈ। ਪਾਰਟੀ ਦਾ ਨਾਮ ਵਿਦੇਸ਼ ਵਿੱਚ ਵੀ ਫੈਲ ਚੁੱਕਿਆ ਹੈ। ਪੰਜਾਬ ਦੀ ਆਪ ਸਰਕਾਰ ਲੋਕਾਂ ਨੂੰ ਵੱਡੇ ਪੱਧਰ ਤੇ ਸਹੂਲਤਾਂ ਦੇ ਰਹੀ ਹੈ। ਇਸ ਦੌਰਾਨ ਕਲਸੀ ਨੇ ਕਿਹਾ ਕਿ ਜੋ ਵੀ ਲੋਕਾਂ ਨਾਲ ਵਾਅਦਾ ਕੀਤਾ ਗਿਆ, ਉਸ ਨੂੰ ਪੂਰਾ ਕੀਤਾ ਜਾ ਰਿਹਾ ਹੈ। ਸੂਬੇ ਦੇ ਟੋਲ ਪਲਾਜ਼ੇ ਬੰਦ ਕਰਵਾਉਣੇ ਭਾਵੇਂ ਗਰੰਟੀਆਂ ਵਿੱਚ ਨਹੀਂ ਸੀ, ਪਰ ਫਿਰ ਵੀ ਪੰਜਾਬ ਸਰਕਾਰ ਵੱਲੋਂ ਟੋਲ ਪਲਾਜ਼ੇ ਬੰਦ ਕਰਵਾ ਕੇ ਲੋਕਾਂ ਦੇ ਕਰੋੜਾਂ ਰੁਪਏ ਬਚਾਏ ਗਏ ਨੇ। ਇਸ ਦੌਰਾਨ ਸ਼ੈਰੀ ਕਲਸੀ ਨੇ ਪਾਰਟੀ ਦੇ ਐਨ ਆਰ ਆਈ ਵਿੰਗ ਦੇ ਆਗੂਆਂ ਨੂੰ ਆਪਣਾ ਸਹਿਯੋਗ ਜਾਰੀ ਰੱਖਣ ਦੀ ਅਪੀਲ ਕੀਤੀ। ਪਾਰਟੀ ਦੇ ਆਸਟ੍ਰੇਲੀਆ ਦੇ ਮੈਂਬਰਾਂ ਨੇ ਹਰ ਪੱਖੋਂ ਪਾਰਟੀ ਦਾ ਸਾਥ ਦੇਣ ਦੀ ਹਾਮੀ ਭਰੀ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।